ਆਇਆ ਸੀ ਵਿਅਕਤੀ, ਉਹਦੇ ਕਿੰਨੀਆਂ ਕੁ ਸੱਟਾਂ ਸੀ, ਕਿਉਂ ਰੈਫਰ ਕੀਤਾ ਸੀ?
ਅ, ਅੱਜ ਤਕਰੀਬਨ ਗਿਆਰਾਂ ਕੁ ਵਜੇ ਅ, ਸਾਡੇ ਕੋਲ ਪੇਸ਼ੈਂਟ ਹਰਪ੍ਰੀਤ ਸਿੰਘ ਪੁੱਤਰ ਅਵਤਾਰ ਸਿੰਘ ਪੁਲਿਸ ਵਾਲੇ ਲੈ ਕੇ ਆਏ ਸੀ। ਅ, ਉਹਦੇ ਜੋ ਚੋਟਾਂ ਸੀ ਉਹ ਥੋੜ੍ਹੀਆਂ ਗਹਿਰੀਆਂ ਸੀ। ਅਸੀਂ ਆਪਣੇ ਵੱਲੋਂ ਉਹਨਾਂ ਦੀ ਜਿਹੜੀ ਕਾਰਵਾਈ ਅਤੇ ਉਹਨਾਂ ਨੂੰ ਫੁੱਲੀ ਜਿਹੜੀ ਟਰੀਟਮੈਂਟ ਇੱਥੇ ਜੋ ਜੋ ਅਵੇਲੇਬਲ ਹੈ ਸਾਡੇ ਕੋਲੋਂ ਸਾਰੀ ਕਰਕੇ, ਕਿਉਂਕਿ ਉਹਨਾਂ ਨੂੰ ਫਰਦਰ ਨੀਡ ਆਫ ਇਨਵੈਸਟੀਗੇਸ਼ਨ ਸੀਗੀ, ਇਸ ਕਰਕੇ ਅਸੀਂ ਉਹਨਾਂ ਨੂੰ ਫਰਦਰ ਇਨਵੈਸਟੀਗੇਸ਼ਨ ਵਾਸਤੇ ਉਹਨਾਂ ਨੂੰ ਰਜਿੰਦਰਾ ਭੇਜ ਦਿੱਤਾ।
ਲੈ ਕੇ ਕਿੱਥੋਂ ਆਏ ਸੀਗੇ? ਲੈ ਕੇ ਕਿੱਥੋਂ ਆਏ ਸੀ ਉਹਨਾਂ ਨੂੰ?
ਨਿਊ ਜੇਲ੍ਹ ਨਾਭਾ।
ਕੀ ਕਿ-
ਕਿੰਨੀਆਂ ਕੁ ਡੂੰਘੇ ਕੱਟ ਸੀ, ਜਿਹੜਾ ਕੀ ਮਾਰਿਆ ਹੋਇਆ?
ਅ, ਨੱਕ 'ਤੇ ਸੀਗੀ ਜੀ ਸੱਟ ਉਹਨਾਂ ਦੇ ਅਤੇ ਇੱਕ ਛਾਤੀ 'ਤੇ ਸੱਟ ਸੀਗੀ।
ਤੇ ਹੁਣ ਕਿੱਥੇ ਟ੍ਰੀਟਮੈਂਟ ਕਿੱਥੇ?
ਉਹਨਾਂ ਨੂੰ ਰਜਿੰਦਰਾ ਭੇਜਿਆ ਜੀ। ਫਰਦਰ ਅਸੀਂ ਆਪਣੇ ਵੱਲੋਂ ਜਿੰਨਾ ਇੱਥੇ ਅਵੇਲੇਬਲ ਆਪਾਂ ਸਾਰਾ ਉਹਨਾਂ ਦਾ ਇਲਾਜ ਕਰਕੇ ਅੱਗੇ ਫਰਦਰ ਥੋੜ੍ਹੇ ਟੈਸਟ ਰਿਕੁਆਇਰਡ ਸੀਗੇ, ਉਹਨਾਂ ਵਾਸਤੇ ਉਹਨਾਂ ਨੂੰ।
ਕਿੱਥੇ ਕਿੱਥੇ ਨਿਸ਼ਾਨ ਸੀਗੇ ਜੀ ਉਹਨਾਂ ਦੇ?
ਛਾਤੀ 'ਤੇ ਖੱਬੇ ਪਾਸੇ ਅਤੇ ਨੱਕ 'ਤੇ ਅਤੇ ਫੇਸ 'ਤੇ।
ਕਿਸ ਚੀਜ਼ ਦੇ ਨਾਲ ਕੀਤਾ ਸੀ, ਕੁਛ ਲੱਗਿਆ ਪਤਾ?
ਦੇਖੋ, ਅ, ਇਹਦੇ ਵਾਸਤੇ ਮੇਨਲੀ ਤਾਂ ਦੇਖ- ਲੱਗ ਹੈ ਤਾਂ ਅ, ਚੋਟ ਜਿਹੜੀ ਹੈ ਗੇਪਿੰਗ ਸੀਗੀ ਵੂੰਡ ਦੀ ਅਸੀਂ ਉਹਨੂੰ ਕਹਿੰਦੇ ਹਾਂ, ਇਨਸਾਈਜ਼ ਜਿੱਦਾਂ ਕਹਿੰਦੇ ਹਾਂ, ਬਟ ਫਰਦਰ ਜਿਹੜੇ ਆ ਉਹ ਰਿਪੋਰਟਸ ਤੋਂ ਬਾਅਦ ਹੀ ਅਸੀਂ ਕੁਝ ਸਟਿਚਿੰਗ ਕੀਤੀ ਹੈ ਜੀ।
ਸਟਿਚ ਵਗੈਰਾ ਵੀ ਲੱਗੇ ਨੇ?
ਜਿੰਨਾ ਸਾਡੇ ਕੋਲ ਟਰੀਟਮੈਂਟ ਸੀਗਾ ਅਸੀਂ ਸਾਰਾ ਕਰਕੇ ਭੇਜਿਆ ਉਹਨਾਂ ਨੂੰ।
ਐਮ ਐਲ ਆਰ ਵੀ ਕੱਟ ਰਹੇ ਹੋ?
ਅ, ਹਾਂਜੀ, ਉਹਨਾਂ ਦੇ ਅ, ਜੋ ਹੈਗੀ ਕਾਰਵਾਈ ਅਸੀਂ ਉਹਨਾਂ ਦੀ ਕਰ।